ਮੁਕੇਰੀਆਂ ਦੇ ਐਸਪੀਐਨ ਕਾਲਜ ਦੇ ਵਿਹੜੇ ਵਿੱਚ ਪ੍ਰਿੰਸੀਪਲ ਸਮੀਰ ਸ਼ਰਮਾ ਦੀ ਅਗਵਾਈ ਵਿੱਚ ਵਿਦਿਆਰਥੀਆਂ ਨੂੰ ਭਵਿੱਖ ਵਿੱਚ ਅੱਗੇ ਵਧਣ ਅਤੇ ਆਪਣੇ ਹੁਨਰ ਨੂੰ ਨਿਖਾਰਨ ਲਈ ਲੋੜੀਂਦੀ ਜਾਣਕਾਰੀ ਅਤੇ ਪਲੇਟਫਾਰਮ ਮੁਹੱਈਆ ਕਰਵਾਉਣ ਅਤੇ ਸੱਭਿਆਚਾਰ ਨਾਲ ਜੋੜਨ ਦੇ ਮੰਤਵ ਨੂੰ ਲੈ ਸਾਲਾਨਾ ਉਤਸਵ ਉਮੰਗ ਦਾ ਆਯੋਜਨ ਕੀਤਾ ਗਿਆ, ਜਿਸ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪੁੱਜੇ ਕਾਲਜ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਾਜਨ ਮੱਕੜ ਹੋਰਾਂ ਰੀਬਨ ਕੱਟ ਕੇ ਕੀਤਾ। ਇਸ ਮੌਕੇ ਉਹਨਾਂ ਨਾਲ ਕਾਲਜ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਵਿਨੋਦ ਸਵਰਾਜ, ਸਕੱਤਰ ਸੰਜੀਵ ਆਨੰਦ, ਸਰਿਤਾ ਮੱਕੜ, ਵਰਮਾ ਸਵਰਾਜ, ਮੀਨਾਕਸ਼ੀ ਆਨੰਦ ਅਤੇ ਕਿਸ਼ੋਰ ਜੀ ਹੋਰਾਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਵਿਧੀਵਤ ਉਦਘਾਟਨ ਉਪਰੰਤ ਮਹਿਮਾਨਾਂ ਵੱਲੋਂ ਵੱਖ-ਵੱਖ ਅਦਾਰਿਆਂ, ਜਿਸ ਵਿੱਚ ਬੈਂਕਿੰਗ, ਮੋਟਰਸਾਈਕਲ, ਕਾਰ ਕੰਪਨੀਆਂ, ਹਾਰ ਸ਼ਿੰਗਾਰ ਦੇ ਸਮਾਨ, ਖੇਡਾਂ ਅਤੇ ਖਾਣ ਪੀਣ ਦੇ ਸਟਾਲ ਲਗਾਏ ਗਏ ਸਨ, ਦਾ ਨਿਰੀਖਣ ਕੀਤਾ ਗਿਆ। ਵੱਡੀ ਗਿਣਤੀ ਵਿੱਚ ਹਾਜ਼ਰ ਵਿਦਿਆਰਥੀਆਂ ਅਤੇ ਦਰਸ਼ਕਾਂ ਨੇ ਸ਼ਾਨਦਾਰ ਮੇਲੇ ਦਾ ਆਨੰਦ ਮਾਣਿਆ। ਮੇਲੇ ਦੌਰਾਨ ਕਾਲਜ ਦੇ ਵਿਦਿਆਰਥੀ ਰਹੇ ਪ੍ਰਸਿੱਧ ਕਲਾਕਾਰ ਗੋਪੀ ਤਲਵਾੜਾ ਵੱਲੋਂ ਸੰਗੀਤ ਰਾਹੀਂ ਸੱਭਿਆਚਾਰ ਨੂੰ ਦਰਸਾਉਂਦੀਆਂ ਪੇਸ਼ਕਾਰੀਆਂ ਲਾਈਵ ਕੰਸਰਟ ਰਾਹੀਂ ਪੇਸ਼ ਕੀਤੀਆਂ, ਜੋ ਖਿੱਚ ਦਾ ਕੇਂਦਰ ਰਹੀਆਂ। ਇਸ ਮੌਕੇ ਕਾਲਜ ਪ੍ਰਬੰਧਨ ਕਮੇਟੀ ਦੇ ਪ੍ਰਧਾਨ ਰਾਜਨ ਮੱਕੜ, ਸਕੱਤਰ ਸੰਜੀਵ ਆਨੰਦ ਅਤੇ ਪ੍ਰਿੰਸੀਪਲ ਡਾਕਟਰ ਸਮੀਰ ਸ਼ਰਮਾ ਅਤੇ ਮੇਲਾ ਇੰਚਾਰਜ ਪ੍ਰੋਫੈਸਰ ਪੀ ਕੇ ਸਿੰਗਲਾ ਹੋਰਾਂ ਮੇਲੇ ਨੂੰ ਸਫਲ ਬਣਾਉਣ ਦੀਆਂ ਵਧਾਈ ਦਿੰਦੇ ਹੋਏ ਵਿਦਿਆਰਥੀਆਂ ਅਤੇ ਮਹਿਮਾਨਾਂ ਦਾ ਧੰਨਵਾਦ ਕਰਦਿਆਂ ਸਾਲਾਨਾ ਉਤਸਵ ਉਮੰਗ ਦਾ ਸਫਲ ਆਯੋਜਨ ਕਰਨ ਤੇ ਕਾਲਜ ਦੀਆਂ ਪ੍ਰਤਿਭਾ ਨੂੰ ਨਿਖਾਰਨ ਅਤੇ ਵਿਦਿਆਰਥੀਆਂ ਵਿੱਚ ਉਤਸ਼ਾਹ ਪੈਦਾ ਕਰਨ ਲਈ ਇੱਕ ਵਧੀਆ ਪਲੇਟਫਾਰਮ ਪ੍ਰਦਾਨ ਕਰਨਾ ਦੱਸਿਆ। News Charda Punjab ਲਈ ਧਰਮਚੰਦ, ਮੁਕੇਰੀਆਂ।
ਇਸ ਤਰ੍ਹਾਂ ਜੀ, ਇਹ ਸਾਡਾ ਪਹਿਲਾ ਐਕਸਪੀਰੀਅੰਸ ਹੈ ਕਾਲਜ ਵਿੱਚ ਪ੍ਰਿੰਸੀਪਲ ਸਾਹਿਬ ਦੇ ਇਨੀਸ਼ੀਏਟਿਵ ਨਾਲ ਹੋਇਆ ਹੈ ਤੇ ਮੈਂ ਸਮਝਦਾ ਵੀ ਬੱਚਿਆਂ ਦੀ ਅਵੇਅਰਨੈਸ ਨਾਲ ਵਧੇਗੀ ਔਰ ਜਿਸ ਤਰ੍ਹਾਂ ਨੂੰ ਕੋਈ ਇਮੀਗ੍ਰੇਸ਼ਨ ਦੇ ਲੱਗੇ ਨੇ ਸਟਾਲਸ ਤੇ ਬੱਚਿਆਂ ਨੂੰ ਉਹਦੀ ਡਿਟੇਲ ਪਤਾ ਲੱਗ ਜਾਏਗੀ, ਬਜਾਏ ਉਹ ਲੱਭਣ ਜਾਣ ਤੇ ਉਹ ਇੱਥੇ ਇੱਥੇ ਆਏ ਨੇ ਤੇ there is a ਡਿਫਰੈਂਸ we genuine ਲੋਕ ਉਹਨਾਂ ਨਾਲ ਉਹਨਾਂ ਨੂੰ ਮਿਲਣਗੇ।
ਸਤਿ ਸ਼੍ਰੀ ਅਕਾਲ ਭਾਜੀ। ਵਧੀਆ, ਮਿਹਰਬਾਨੀ, ਤੁਸੀਂ ਸੁਣਾਓ? ਹਾਂਜੀ। ਭੇਜ ਕਦੋਂ ਭੇਜਿਆ? ਭੇਜੋ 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 ਭੇਜੋ। ਨਹੀਂ ਨਹੀਂ।
ਤੇ ਹੋਰ ਵੀ ਬਾਕੀ ਜੋ ਵੀ ਹੈ, ਹਰ ਚੀਜ਼ ਦੀ ਉਹਨਾਂ ਨੂੰ ਅਵੇਅਰਨੈਸ ਹੋਏਗੀ। ਬੈਂਕਸ ਨੇ, ਉਹਨਾਂ ਦੇ ਫੰਡਸ ਨੇ, ਉਹਨਾਂ ਬਾਰੇ ਉਹਨਾਂ ਨੂੰ ਐਕਸਪੀਰੀਅੰਸ ਹੋਏਗਾ ਤੇ ਉਹ ਸਟੱਡੀਜ਼ ਵੀ ਉਹਨਾਂ ਨੂੰ ਹੈਲਪ ਕਰੇਗਾ।
ਜੇ ਪੁੱਛੋ ਉਹਨੂੰ ਸ਼ਾਮੀ ਗੋਰੀ ਨੂੰ ਪੁੱਛੋ, ਸ਼ਾਮੀ ਆ ਜਾਓ। ਕਾਲਜ ਮੈਨੇਜਿੰਗ ਕਮੇਟੀ ਨੇ, ਸਟਾਫ ਨੇ, ਪ੍ਰਿੰਸੀਪਲ ਸਾਹਿਬ ਨੇ ਇਹ ਇੱਕ ਜੁਆਇੰਟ ਵੈਂਚਰ ਦੇ ਨਾਲ ਪਹਿਲੀ ਵਾਰੀ ਇਹ ਐਫਰਟ ਕੀਤਾ ਹੈ ਕਾਲਜ ਫੈਸਟ ਦੇ ਨਾਮ ਤੋਂ, ਕਿਉਂਕਿ ਬੱਚਿਆਂ ਵਾਸਤੇ ਜਿਹੜੀਆਂ ਰੀਕ੍ਰੀਏਸ਼ਨਲ ਐਕਟੀਵਿਟੀਜ਼ ਆ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਇੱਕ ਮੋਨੋਟਨਸ ਰੂਟੀਨ ਬਣ ਜਾਂਦੀ ਹੈ, ਉਹਦੇ ਵਿੱਚ ਇਹ ਚੀਜ਼ਾਂ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀਆਂ ਬੱਚਿਆਂ ਵਾਸਤੇ। ਸੋ ਤੁਸੀਂ ਦੇਖ ਰਹੇ ਹੋ ਕਿ ਹਰ ਤਰ੍ਹਾਂ ਦੇ ਇੱਥੇ ਸਟਾਲਸ ਲੱਗੇ ਹੋਏ ਆ, ਬੈਂਕਿੰਗ ਸੈਕਟਰ ਤੋਂ, ਆਟੋਮੋਬਾਈਲਸ ਤੋਂ ਔਰ ਬਾਕੀ ਸਾਰੇ ਵੀ, ਔਰ ਬੱਚੇ ਇਹਦੇ 'ਚ ਆਪ ਖੁਦ ਵੱਧ ਚੜ੍ਹ ਕੇ ਪਾਰਟੀਸਪੇਟ ਕਰ ਰਹੇ ਆ। ਉਹਨਾਂ ਦੇ ਨਾਲ ਉਹਨਾਂ ਦਾ ਵੀ ਮੋਰਾਲ ਬੂਸਟ ਹੁੰਦਾ ਔਰ ਲਾਈਫ ਦੇ ਵਿੱਚ ਅੱਗੇ ਉਹਨਾਂ ਨੇ ਜਦੋਂ ਜਾਣਾ ਹੈ, ਕੰਮ ਕਰਨਾ, ਐਂਟਰਪ੍ਰੈਨਿਓਰ ਜਿਹੜੀ ਐਂਟਰਪ੍ਰੈਨਿਓਰਸ਼ਿਪ ਹੈ, ਉਹਨਾਂ ਦੇ ਅੰਦਰ ਫੀਲਿੰਗ ਆਉਂਦੀ ਹੈ, ਡਿਵੈਲਪ ਹੁੰਦੀ ਹੈ ਔਰ ਇਹਦੇ ਨਾਲ ਨਾਲ ਉਹ ਹਰ ਚੀਜ਼ ਨੂੰ ਇੰਜੋਏ ਕਰ ਰਹੇ ਆ। ਸੋ ਮੈਂ ਆਪਣੀ ਮੈਨੇਜਮੈਂਟ ਵੱਲੋਂ, ਕਾਲਜ ਸਟਾਫ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ ਇਸ ਫੈਸਟ ਨੂੰ ਬਸ ਇਹੀ ਮੈਸੇਜ ਦਊਂਗਾ ਕਿ ਸਾਰੇ ਜਾਣੇ ਇਹਨੂੰ ਇੰਜੋਏ ਕਰੋ, ਡਿਸਿਪਲਿਨ ਦੇ ਵਿੱਚ ਰਹੋ ਔਰ ਆਪਣੀ ਪੜ੍ਹਾਈ ਠੀਕ ਕਰੋ।
ਅੱਜ ਦਾ ਜਿਹੜਾ ਇਹ ਕਾਲਜ ਫੈਸਟ ਦਾ ਪ੍ਰੋਗਰਾਮ ਹੈ, ਇੱਕ ਤੇ ਬੱਚਿਆਂ ਦੀ ਰੀਕ੍ਰੀਏਸ਼ਨ ਐਕਟੀਵਿਟੀ ਵਾਸਤੇ, ਪੜ੍ਹਨ ਦੇ ਨਾਲ ਨਾਲ ਬੱਚਿਆਂ ਨੂੰ ਰੀਕ੍ਰੀਏਟ ਕਰਨਾ ਹੋਰ ਫੀਲਡ ਦੇ ਵਿੱਚ, ਕਲਾਕਾਰ ਦੇ ਫੀਲਡ ਦੇ ਵਿੱਚ, ਨਾਲ ਹੀ ਨਾਲ ਬੱਚਿਆਂ ਨੂੰ ਬੈਸਟ ਗਾਈਡੈਂਸ ਦੇਣੀ। ਜਿੱਦਾਂ ਤੁਸੀਂ ਦੇਖਿਆ ਹੋਣਾ, ਬਹੁਤ ਸਾਰੇ ਬੈਂਕਸ ਦੇ ਸਟਾਲ ਲੱਗੇ ਹੈ ਐਂਡ ਲੀਗਲ ਇਮੀਗ੍ਰੇਸ਼ਨ ਦੇ ਸਟਾਲ ਵੀ ਲੱਗੇ, ਤਾਂ ਕਿ ਜਿਹੜੇ ਬੱਚੇ ਹੈ ਉਹ ਆਪਾਂ ਦੇਖਿਆ ਹੋਣਾ ਜਿਹੜੇ ਹੁਣੇ ਵੀ ਲੇਟੈਸਟ ਡੰਕੀ ਲਾ ਕੇ ਜਾਂਦੇ ਹੈ, ਉਸ ਚੀਜ਼ ਨੂੰ ਓਵਰਕਮ ਕਰਦਾ ਕਿ ਬੱਚੇ ਜੇ ਜਾਣਾ ਚਾਹੁੰਦੇ ਹੈ, ਇੱਕ ਸਹੀ ਤਰੀਕੇ ਨਾਲ ਜਾਣ, ਆਪਣੀ ਕਲਚਰ ਦੇ ਨਾਲ ਜੁੜੇ ਰਹਿਣ ਔਰ ਪੜ੍ਹਾਈ ਦੇ ਨਾਲ ਨਾਲ ਆਪਣਾ ਆਤਮ ਵਿਸ਼ਵਾਸ ਬਣਾਉਂਦੇ ਹੋਏ ਅੱਗੇ ਵਧਣ, ਤਾਂ ਕਿ ਉਹ ਹਰ ਕਾਰਜਕ੍ਰਮ ਜੋ ਉਹਨਾਂ ਨੇ ਸੋਚਿਆ ਉਹਦੇ ਵਿੱਚ ਅੱਗੇ ਮਹਾਨਤਾ ਪ੍ਰਾਪਤ ਕਰਨ।
ਐਸਪੀਐਨ ਕਾਲਜ ਮੁਕੇਰੀਆਂ ਤੋਂ ਸਾਡੇ ਕਾਲਜ ਦੇ ਵਿੱਚ first time college fest arrange ਕੀਤਾ ਗਿਆ। ਇਹ ਬੜੀ ਹੀ ਧੂਮਧਾਮ ਦੇ ਨਾਲ ਅਰੇਂਜ ਕੀਤਾ ਗਿਆ। ਇਹ ਸਾਰਾ ਪ੍ਰਿੰਸੀਪਲ ਸਾਹਿਬ ਡਾਕਟਰ ਸਮੀਰ ਸ਼ਰਮਾ ਜੀ ਦੀ ਗਾਈਡੈਂਸ ਦੇ ਅੰਡਰ ਪ੍ਰੋਗਰਾਮ ਚੱਲਦਾ ਪਿਆ। ਇਸ ਨੂੰ ਸਕਸੈਸਫੁਲ ਕਰਨ ਦੇ ਲਈ ਸਾਰੀ ਮੈਨੇਜਮੈਂਟ ਪੂਰੀ ਤਰ੍ਹਾਂ ਸਹਿਯੋਗ ਦੇ ਰਹੀ ਆ। ਉਹਨਾਂ ਨੇ ਖੁਦ ਆ ਕੇ ਇਸ ਪ੍ਰੋਗਰਾਮ ਨੂੰ ਦੇਖਿਆ, ਇਹਦੀ ਸੁਪਰਵਿਜ਼ਨ ਕੀਤੀ ਤੇ ਬੜਾ ਹੀ ਸਾਰੇ ਬੱਚੇ ਵੀ ਇਹਨੂੰ ਇੰਜੋਏ ਕਰਦੇ ਪਏ ਆ। ਡਿਫਰੈਂਟ ਟਾਈਪਸ ਦੇ ਸਟਾਲਸ ਲੱਗੀਆਂ, ਗੇਮ ਸਟਾਲਸ ਲੱਗੀਆਂ ਵੀਆਂ। ਉਸ ਤੋਂ ਬਾਅਦ ਡਿਫਰੈਂਟ ਕੰਪਨੀਜ਼ ਇੱਥੇ ਆ ਕੇ ਆਪਣਾ ਸ਼ੋਅ ਆਫ ਕਰਦੀਆਂ ਪਈਆਂ। ਗੇਮਿੰਗ ਸਟਾਲ ਦੇ ਨਾਲ ਫੂਡ ਸਟਾਲਸ ਹੈ, ਈਵਨ ਕਿ ਕਲਚਰ ਪ੍ਰੋਗਰਾਮ ਵੀ ਆਰਗੇਨਾਈਜ਼ ਕੀਤਾ ਗਿਆ, ਲਾਈਵ ਕੰਸਰਟ ਚੱਲਦਾ ਪਿਆ। ਇਹ ਬਹੁਤ ਸਾਰੀ ਜਿਹੜੀ ਐਕਟੀਵਿਟੀਜ਼ ਹੈਗੀਆਂ, ਇਹ ਬੱਚਿਆਂ ਦਾ ਮੋਰਾਲ ਅਪ ਕਰਨ ਦੇ ਲਈ ਮੈਨੇਜਮੈਂਟ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਨੂੰ ਪ੍ਰੋਗਰਾਮ ਨੂੰ ਕਰਵਾਉਣ ਦੇ ਲਈ ਪ੍ਰਿੰਸੀਪਲ ਸਾਹਿਬ ਤੇ ਸਾਡੇ ਟੀਚਰ ਸਟਾਫ ਨੂੰ ਉਤਸ਼ਾਹ ਦਿੱਤਾ, ਤਾਂ ਉਹਨਾਂ ਨੇ ਸਾਰੇ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾ ਰਹੇ।